ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਡੇਂਗੂ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਕਿ ਆਏ ਦਿਨ ਇਦਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਨਗਰ ਕੌਂਸਲ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਬਚਾਅ ਲਈ ਜੀ?
ਦੇਖੋ, ਨਗਰ ਕੌਂਸਲ ਇਸ ਜਿਹੜੀ ਡੇਂਗੂ ਨਾਮਕ ਭਿਆਨਕ ਬਿਮਾਰੀ ਹੈ, ਇਹਨੂੰ ਲੈ ਕੇ ਬਹੁਤ ਹੀ ਕੌਂਸ਼ੀਅਸ ਆ, ਅਵੇਅਰ ਆ ਤੇ ਪਬਲਿਕ ਵਿੱਚ ਵੀ, ਪਬਲਿਕ ਨੂੰ ਅਵੇਅਰ ਕਰਨ ਵਾਸਤੇ ਵੀ ਅਸੀਂ ਇਹ ਪੰਫਲੇਟ ਵਗੈਰਾ ਛਪਵਾ ਕੇ, ਜਿਸ ਤਰ੍ਹਾਂ ਤੁਸੀਂ ਆ ਮੈਂ ਤੁਹਾਨੂੰ ਦਿਖਾਊਂਗਾ, ਡੇਂਗੂ ਨੂੰ ਲੈ ਕੇ ਅਸੀਂ ਵੰਡ ਰਹੇ ਹਾਂ ਤੇ ਜਿੰਨੇ ਵੀ ਆਪਣੇ ਲੋਕਲ ਗਰੁੱਪਸ ਨੇ, ਉਹਨਾਂ ਦੇ ਵਿੱਚ ਵੀ ਮੈਂ ਕੋਸ਼ਿਸ਼ ਕਰ ਰਿਹਾ ਵੀ ਸਾਰਿਆਂ ਦੇ ਵਿੱਚ ਤਕਰੀਬਨ ਇਹਨੂੰ ਆਪਾਂ ਸਰਕੂਲੇਟ ਕਰੀਏ ਤੇ ਪਬਲਿਕ ਨੂੰ ਜਾਗਰੂਕ ਕਰੀਏ ਵੀ ਉਹ ਵੱਧ ਤੋਂ ਵੱਧ ਜਿਹੜਾ ਹੈਗਾ ਆਹ ਜਿਹੜੀਆਂ ਕਰੀਮਾਂ ਦੀ ਇਸ ਵੇਲੇ ਮੱਛਰ ਭਜਾਉਣ ਜਿਹੜੇ ਰੈਪਲੈਂਟ ਜਿਹੜੇ ਕਰੀਮਾਂ ਆਉਂਦੀਆਂ ਨੇ, ਉਹਨਾਂ ਨੂੰ ਵੀ ਆਪਾਂ ਉਹਨਾਂ ਦੀ ਵਰਤੋਂ ਕਰੀਏ, ਕਿਉਂਕਿ ਆਹੀ ਮਹੀਨਾ ਹੁੰਦਾ ਜ਼ਿਆਦਾ, ਫਿਰ ਇਸ ਤੋਂ ਬਾਅਦ ਜ਼ਿਆਦਾ ਜਦੋਂ ਠੰਡ ਵੱਧ ਜਾਂਦੀ ਹੈ, ਫਿਰ ਇਹ ਮੱਛਰ ਦੀ ਜਿਹੜੀ ਥੋੜ੍ਹੀ ਪਕੜ ਹੈ ਕਮਜ਼ੋਰ ਹੋ ਜਾਂਦੀ ਹੈ, ਜਦੋਂ 15 ਡਿਗਰੀ ਟੈਂਪਰੇਚਰ ਤੋਂ ਥੱਲੇ ਟੈਂਪਰੇਚਰ ਚਲਾ ਜਾਂਦਾ। ਫਿਲਹਾਲ ਇਹਦਾ ਜਿਹੜਾ ਪੀਕ ਆਵਰਸ ਚੱਲ ਰਹੇ ਨੇ, ਜਿਹੜੇ ਜਿਵੇਂ ਆਪਾਂ ਕਹਿ ਸਕਦੇ ਹਾਂ ਬਈ ਇਹ ਬਿਲਕੁਲ ਉਹਦੇ ਤੇ ਹੈ ਪੀਕ ਤੇ, ਤੇ ਇਹਦੇ 'ਚ ਆਪਾਂ ਨੂੰ ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ, ਜਿੱਦਾਂ ਮੈਂ ਆਹ ਦੇਖੋ ਪਾ ਕੇ ਬੈਠਾ ਹੋਇਆ, ਇਦਾਂ ਹੀ ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ ਆਪਾਂ ਨੂੰ ਜਰਾਬਾਂ ਪਾ ਕੇ ਰੱਖਣੀਆਂ ਚਾਹੀਦੀਆਂ ਨੇ। ਨੰਗੇ ਪੈਰ ਵਾਲਾ ਨਾ ਅਸੀਂ ਘੁੰਮੀਏ ਫਿਰੀਏ ਤਾਂ ਕਿ ਮੱਛਰ ਦਾ ਈਜ਼ੀ ਟਾਰਗੇਟ, ਕਿਉਂਕਿ ਮੱਛਰ ਨਾ ਇਹ 2-2.5 ਫੁੱਟ ਤੋਂ ਉੱਪਰ ਨਹੀਂ ਉੱਚਾ ਜ਼ਿਆਦਾ ਨਹੀਂ ਜਾਂਦਾ, ਮੈਕਸੀਮਮ ਇਹ ਥੱਲੇ ਹੀ ਰਹਿੰਦਾ। ਤੇ ਸੋ ਇਸ ਕਰਕੇ ਇਹਦੇ ਲੱਤਾਂ ਦੇ ਉੱਤੇ ਜਿੱਦਾਂ ਅਸੀਂ ਬੈਠੇ ਹਾਂ, ਇੱਦਾਂ ਥੱਲੇ ਕੱਟਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਸੋ ਬੂਟ ਜਰਾਬਾਂ ਵਗੈਰਾ ਪਾ ਕੇ ਆਪਣੇ ਆਪ ਨੂੰ ਕਵਰ ਰੱਖੋ ਇਸ ਬਿਮਾਰੀ ਤੋਂ, ਕਿਉਂਕਿ ਬੜੀ ਨਾਮੁਰਾਦ ਬਿਮਾਰੀ ਹੈ। ਤੇ ਦੂਸਰਾ ਇਹਦੇ ਵਿੱਚ ਇਹ ਹੁੰਦਾ ਵੀ ਆਪਾਂ ਗਮਲੇ ਗੁਮਲੇ ਵਗੈਰਾ ਜਿਹੜੇ ਛੱਤਾਂ ਦੇ ਉੱਤੇ ਖਾਲੀ ਬੋਤਲਾਂ ਕਰਕੇ ਆਪਾਂ ਬਿਨਾਂ ਕੈਪ ਤੋਂ ਕਈ ਵਾਰੀ ਰੱਖ ਦਿੰਦੇ ਹਾਂ ਵੀ ਚਲੋ ਕੋਈ ਆਏਗਾ ਤੇ ਫਿਰ ਵੇਚ ਦਾਂਗੇ ਇਕੱਠੀਆਂ ਹੋਣ ਤੇ, ਤਾਂ ਉਹਨਾਂ ਦੇ ਵਿੱਚ ਪਾਣੀ ਜਮ੍ਹਾਂ ਹੋ ਕੇ ਮੱਛਰ ਦਾ ਲਾਰਵਾ ਜਿਹੜਾ ਪੈਦਾ ਹੋ ਜਾਂਦਾ। ਸਾਨੂੰ ਸਾਰਿਆਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਸਾਡੇ ਆਸ-ਪਾਸ ਕਿਤੇ ਵੀ ਸਾਫ਼ ਪਾਣੀ ਕਲੈਕਟ ਨਾ ਹੋਵੇ, ਕਿਉਂਕਿ ਇਹ ਮੱਛਰ ਜਿਹੜਾ ਪੈਦਾ ਹੁੰਦਾ, ਇਹ ਸਾਫ਼ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ। ਗੰਦੇ ਪਾਣੀ 'ਚ ਡੇਂਗੂ ਦਾ ਮੱਛਰ ਪੈਦਾ ਨਹੀਂ ਹੁੰਦਾ। ਇਹ ਬਿਲਕੁਲ ਸਾਫ਼, ਜਿਹਨੂੰ ਨਰੋਲ ਸਾਫ਼ ਆਪਾਂ ਚਾਹੁੰਦੇ ਹਾਂ ਪਾਣੀ, ਉਹ ਪਾਣੀ ਦੇ ਵਿੱਚ ਇਹ ਹੁੰਦਾ। ਉਹ ਬਰਸਾਤ ਪੈਣ ਨਾਲ ਕਈ ਵਾਰੀ ਛੱਤ ਦੇ ਪਏ ਗਮਲੇ ਤੇ ਟਾਇਰ ਵਗੈਰਾ ਇਹ ਅਸੀਂ ਅਣਗੌਲੇ ਕਰ ਦਿੰਦੇ ਹਾਂ, ਇਹਨਾਂ ਨੂੰ ਸਫਾਈ ਨਹੀਂ ਇਹਨਾਂ ਦੀ ਪ੍ਰੋਪਰ ਕਰਦੇ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਹ ਜ਼ਰੂਰ ਆਪਣੇ ਆਸ-ਪਾਸ ਖਿਆਲ ਰੱਖੋ, ਕਿਤੇ ਵੀ ਪਾਣੀ ਨੂੰ ਜਮ੍ਹਾਂ ਨਾ ਹੋਣ ਦਿਓ। ਜੇ ਨਗਰ ਕੌਂਸਲ ਵੱਲੋਂ ਵੀ ਲਗਾਤਾਰ ਇਹ ਜਿਹੜਾ ਹੈਗਾ ਛਿੜਕਾਅ ਜਿਹੜਾ ਹੈਗਾ ਪੈਸਟੀਸਾਈਡ ਦਾ ਕਰਵਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਾਡੇ ਵੱਲੋਂ ਫੌਗਿੰਗ ਵੀ ਏਰੀਆ ਵਾਈਜ਼ ਕਰਵਾਈ ਜਾ ਰਹੀ ਹੈ। ਤੇ ਜੇ ਕਿਤੇ ਵੀ ਤੁਹਾਡੇ ਨੋਟਿਸ ਦੇ ਵਿੱਚ ਇਹ ਚੀਜ਼ ਆਉਂਦੀ ਹੈ ਵੀ ਕਿਤੇ ਸਾਫ਼ ਪਾਣੀ ਇਕੱਠਾ ਹੋਇਆ ਹੋਇਆ, ਤਾਂ ਉਹ ਕਿਰਪਾ ਕਰਕੇ ਸਾਡੇ ਧਿਆਨ ਵਿੱਚ ਲਿਆਓ, ਤਾਂ ਕਿ ਅਸੀਂ ਉਹਦੇ ਵਿੱਚੋਂ ਡੀਜ਼ਲ ਵਗੈਰਾ ਜਾਂ ਕੋਈ ਹੋਰ ਜਿਹੜੀ ਸਾਡੇ ਕੋਲ ਲਾਰਵੀਸਾਈਡ ਦਵਾਈ ਆ, ਉਹ ਉਹਦੇ ਵਿੱਚ ਪਵਾ ਸਕੀਏ।